ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਅੱਜ ਤੁਹਾਨੂੰ ਦੋ ਤੀਰਥ ਸਥਾਨਾਂ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਪਹਿਲਾ ਤੀਰਥ ਸਥਾਨ ਹੈ ਗੁਰਦੁਆਰਾ ਹਰਿਪੁਰਾ ਸਾਹਿਬ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸਿੱਖਾਂ ਦੀ ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਹੈ, ਅਤੇ ਦੂਸਰਾ ਗੁਰਦੁਆਰਾ ਹੈ ਗੁਰਦੁਆਰਾ ਅਕਾਲਗੜ੍ਹ ਸਾਹਿਬ, ਜੋ ਕਿ ਆਪਣੀ 10ਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ। ਜੋ ਕਿ ਇਸ ਜਗ੍ਹਾ ਦਾ ਇਤਿਹਾਸ ਬਾਰੇ ਜੇ ਆਪਾਂ ਚਾਨਣਾ ਪਾਈਏ ਤਾਂ ਜੋ ਗੁਰਦੁਆਰਾ ਹਰਿਪੁਰਾ ਸਾਹਿਬ ਹੈ, ਇਹ ਆਪਣੇ ਸਿੱਖਾਂ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਸਮੇਂ ਇਸ ਇਲਾਕੇ ਵਿੱਚ ਆਏ ਸੀ, ਤਾਂ ਉਸ ਸਮੇਂ ਇੱਕ ਰਾਖਸ਼ ਹੁੰਦਾ ਸੀ ਇਸ ਇਲਾਕੇ ਦੇ ਵਿੱਚ, ਕੌਡਾ ਰਾਖਸ਼। ਤਾਂ ਉਸ ਰਾਖਸ਼ ਵੱਲੋਂ ਪਿੰਡ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਇਸ ਜਗ੍ਹਾ ਤੇ ਬਹੁਤ ਹੀ ਪਹੁੰਚੀ ਹੋਈ ਸ਼ਖਸੀਅਤ ਆਈ ਹੈ, ਉਹਨਾਂ ਦੇ ਚਰਨ ਇਸ ਇਲਾਕੇ ਦੇ ਵਿੱਚ ਪਏ ਨੇ, ਤੇ ਲੋਕਾਂ ਨੇ ਜਾ ਕੇ ਆਪਣੀ ਫਰਿਆਦ ਗੁਰੂ ਸਾਹਿਬ ਕੋਲ ਰੱਖੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਾ ਕੇ ਕੌਡੇ ਰਾਖਸ਼ ਨਾਲ ਉਹਨਾਂ ਦਾ ਉੱਧਾਰ ਕੀਤਾ, ਉਹਨਾਂ ਕੋਲ ਜਾ ਕੇ, ਤੇ ਉਹਨਾਂ ਨੂੰ ਸਿੱਧੇ ਰਾਹ ਪਾਇਆ। ਤਾਂ ਉਸ ਜਗ੍ਹਾ ਤੋਂ ਬਾਅਦ ਇਸ ਜਗ੍ਹਾ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਕਰਕੇ ਇਸ ਜਗ੍ਹਾ ਨੂੰ ਪ੍ਰਸਿੱਧੀ ਮਿਲੀ। ਪਰ ਜੇ ਆਪਾਂ ਅਗਾਂਹ ਦੀ ਗੱਲ ਕਰੀਏ ਤਾਂ ਇਹ ਜਗ੍ਹਾ ਹੋਂਦ ਵਿੱਚ ਆਈ 1992 ਦੇ ਵਿੱਚ, ਕਿਉਂਕਿ ਉਸ ਸਮੇਂ ਇਸ ਜਗ੍ਹਾ ਨੂੰ ਕੋਈ ਮਤਲਬ ਇੱਧਰ ਦੀ ਜ਼ਿਆਦਾ ਪ੍ਰਸਿੱਧੀ ਨਹੀਂ ਸੀ। ਪਰ ਜਦੋਂ ਇੱਕ ਕਿਸੇ ਪਹੁੰਚੀ ਹੋਈ ਸ਼ਖਸੀਅਤ ਨੇ ਵੇਖਿਆ ਕਿ ਹਾਂਜੀ, ਇਹ ਜਗ੍ਹਾ ਦਾ ਇਤਿਹਾਸ ਬਹੁਤ ਵੱਡਾ, ਪਰ ਇਹਨੂੰ ਕੋਈ ਦੇਖ ਨਹੀਂ ਰਿਹਾ ਗਾ, ਤਾਂ ਉਹਨਾਂ ਆਪਣੀ ਦੇਖ ਰੇਖ ਅੰਡਰ, ਦੇਖ ਰੇਖ ਦੇ ਵਿੱਚ ਮਤਲਬ ਇਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ। ਤੇ ਉਸ ਤੋਂ ਬਾਅਦ ਇਸ ਜਗ੍ਹਾ ਦੀ ਪ੍ਰਸਿੱਧੀ ਸਾਡੇ ਨੇੜੇ ਤੇੜੇ ਦੇ ਇਲਾਕੇ ਵਿੱਚ ਮਤਲਬ ਵਧੀਆ ਹੋ ਗਈ। ਹਾਂਜੀ, ਬਾਕੀ ਜਿਵੇਂ ਤੁਸੀਂ ਆਪਣਾ ਪਿਛਲੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੇ ਉਹਦੇ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ, ਸਾਡੇ ਸਾਰਿਆਂ ਵੱਲੋਂ। ਤੇ ਉਹਦੇ ਵਿੱਚ ਸਾਰਿਆਂ ਨੇ ਇੰਜੋਏ ਕੀਤਾ ਸਾਡੀ ਵੀਡੀਓ ਦੇ ਵਿੱਚ। ਬਸ ਇੱਕ ਆ ਸਾਡਾ ਭਰਾ, ਕਰੀਂ ਮਾੜਾ ਜਿਹਾ ਇੱਧਰ, ਇਹਨੂੰ ਨਹੀਂ ਆਇਆ, ਪਤਾ ਨਹੀਂ ਕੀ ਚੱਕਰ ਆ ਯਾਰ, ਕੋਈ ਕੌਫੀ ਕੂਫੀ ਕਰਕੇ ਦਿਲ ਤੇ ਲਾਈ ਬੈਠਾ ਗੱਲ। ਪਿਛਲੀ ਵੀਡੀਓ 'ਚ ਬਹੁਤ ਜ਼ਿਆਦਾ ਬੋਲਿਆ ਸੀ ਵੀ ਵਧੀਆ ਨਜ਼ਾਰੇ ਨਾਲ ਆਈ ਜਾਂਦਾ ਸੀ, ਪਰ ਐਤਕੀ ਪਤਾ ਨਹੀਂ ਕੀ ਬਣਿਆ।
ਨਿਆਰੇ ਨਿਆਰੇ ਗੁਰੂ ਘਰੇ ਚੱਲੇ ਭਰਾਵਾ।
ਗੱਲ ਇਹਦੇ ਦਿਲ ਤੇ ਲੱਗ ਗਈ ਕੋਈ।
ਨਾਰੇ ਲੈ,
ਕੋਈ ਨਹੀਂ, ਹੋ ਜਾਏਗਾ ਪੂਰਾ ਵਾਧਾ ਘਾਟਾ, ਐਡੀ ਕਿੱਡੀ ਗੱਲ ਏ।
ਵੀਰ ਤਾਂ ਬੋਲਦਾ ਹੀ ਨਹੀਂ ਪਿਆ, ਇਹਨੇ ਉਧਰ ਪ੍ਰਣ ਕੀਤਾ ਵੀ ਘੱਟ ਬੋਲੋ, ਚੰਗੇ ਰਹਿ ਜਾਂਗੇ।
ਮਹਾਰਾਜ ਘਰੇ ਦੱਸ, ਮੇਰੀ ਗੱਲ ਸੁਣ।
ਵੇਖ ਲਾ ਹੁਣ ਅੱਜ।
ਇਹ ਕਹਿੰਦਾ ਪਹਿਲਾਂ ਚਿੱਥੋ ਫਿਰ ਬੋਲੋ।
ਹਾਂ, ਕਹਿੰਦਾ ਇੱਕ ਚੁੱਪ ਸੌ ਸੁੱਖ।
ਪਤਾ ਕੀ ਆ?
ਮਹਾਰਾਜ, ਇਹ ਤਾਂ ਐਵੇਂ ਮਰੀ ਜਾਂਦੇ ਜੀ, ਇਹਨਾਂ ਨੂੰ ਕੀ ਪਤਾ ਹੈ। ਗੁਰੂ ਮਹਾਰਾਜ ਘਰੇ ਚੱਲੇ ਆ, ਨਿਆਰੇ
ਨਹੀਂ।
ਵੀਰ ਜੀ, ਇਹਨਾਂ ਘਰੇ 3 ਦਿਨ ਰੋਟੀ ਨਹੀਂ ਪੱਕੀ। 3 ਦਿਨ ਰੋਟੀ ਨਹੀਂ ਪੱਕੀ 1700 ਦੇ ਘਾਟੇ ਵਿੱਚ।
ਨਾ, ਇਹ ਪਤਾ ਕੀ ਕਹਿੰਦਾ, 3 ਦਿਨ ਖਾਧੇ ਤੋਂ ਤਾਂ 1700 ਪੂਰਾ ਹੋ ਜਾਏਗਾ ਨਾ। ਮੈਨੂੰ ਰਾਤੀਂ ਫੋਨ ਕਹਿੰਦਾ, ਮੈਂ ਇੱਕ ਰੋਟੀ ਕਹਿੰਦਾ ਦਿਨ ਦੇ ਵਿੱਚ ਕਿੰਨੇ ਦੀ ਪੈਂਦੀ ਹੈ? ਮੈਂ ਕੋਈ ਆਪਣੀ ਤਾਂ 125 ਦੀ ਪੈਂਦੀ ਹੈ। ਕਹਿੰਦਾ ਫਿਰ 17 ਦਿਨ ਕਿ 15 ਦਿਨ ਤਾਂ ਗਏ। ਆਹ ਹਾਲਾਤ ਹੋਏ ਖੜੇ ਆ।
ਆਪਾਂ ਕੋਈ ਹੋਰ ਕੋਈ ਗੱਲ ਕਰੀਏ ਯਾਰ, ਇਲਾਕੇ ਬਾਰੇ ਗੱਲ ਕਰੀਏ।
ਨਹੀਂ, ਨਹੀਂ, ਇਹ ਘਰੇ ਪਤਾ ਕੀ ਆਂਦਾ? ਹੁਣ ਇਹ ਘਰ ਦੀ ਗੱਲ ਪਤਾ ਲੱਗੀ ਇਹਦੀ? ਘਰੇ ਵੀ ਆਪਦੇ ਘਰਦਿਆਂ ਨੂੰ ਆਂਹਦਾ, ਜਿਹੜੀ ਵੀ ਤੁਸੀਂ ਘਰੇ ਬਾਹਰ ਜਾ ਕੇ ਗੱਲ ਕਰਨੀ ਨਾ, ਸੋਚ ਕੇ ਕਰਨੀ।
ਅੱਜ ਆਉਣਾ ਕੋਈ ਢੋਲ ਕਿ ਨਹੀਂ ਆਉਣਾ ਰਾਜ?
ਕਿਹੜਾ ਢੋਲ?
ਹੈਂ? ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀਗਾ ਇੱਥੋਂ ਦਾ ਇਤਿਹਾਸ, ਤਾਂ ਇਤਿਹਾਸ ਇਹ ਸੀ ਕਿ ਜਦੋਂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੁਨੀਆ ਨੂੰ ਤਾਰਦੇ ਤਾਰਦੇ ਇਸ ਨਗਰ ਵਿੱਚ ਪਹੁੰਚੇ, ਜਿਸ ਦਾ ਨਾਮ ਉਸ ਸਮੇਂ ਹਰੀਪੁਰਾ ਸੀ। ਨਗਰ ਦੇ ਬਾਹਰ ਗੁਰੂ ਨਾਨਕ ਦੇਵ ਜੀ ਮਹਾਰਾਜ, ਭਾਈ ਬਾਲਾ ਤੇ ਮਰਦਾਨਾ ਇੱਕ ਬਿਰਛ ਹੇਠ ਬੈਠ ਗਏ। ਜਦ ਪਾਤਸ਼ਾਹ ਨੇ ਇਸ ਪਿੰਡ ਦੇ ਬਾਹਰ ਜਾ ਕੇ ਡੇਰਾ ਕੀਤਾ ਤਾਂ ਲੋਕਾਂ ਨੇ ਸੰਤ ਜਨ ਜਾਣ ਕੇ ਆਣ ਚਰਨਾਂ ਤੇ ਮੱਥਾ ਟੇਕਿਆ ਤੇ ਅੰਨ ਪਾਣੀ ਦੀ ਸੇਵਾ ਕੀਤੀ। ਗੁਰੂ ਜੀ ਕਈ ਦਿਨ ਇੱਥੇ ਰਹੇ ਅਤੇ ਸੰਗਤਾਂ ਨੂੰ ਕਿਹਾ, ਦੱਸੋ ਭਾਈ, ਤੁਹਾਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ? ਤਾਂ ਪਿੰਡ ਵਾਲਿਆਂ ਗੁਰੂ ਜੀ ਨੂੰ ਕਿਹਾ, ਇਕੱਠੇ ਹੋ ਕੇ ਬੇਨਤੀ ਕੀਤੀ ਕਿ ਮਹਾਰਾਜ, ਹੋਰ ਤਾਂ ਸਭ ਠੀਕ ਆ, ਕੁਝ ਸਮੇਂ ਤੋਂ ਭਾਰੀ ਮੁਸੀਬਤ ਆਉਂਦੀ ਹੈ। ਇੱਥੇ ਇੱਕ ਦੇਵ ਦੈਂਤ ਘਰ ਸਾੜ ਦਿੰਦਾ, 6 ਮਹੀਨੇ ਬਾਅਦ ਆਪਣਾ ਸਮਾਨ ਤੇ ਪਰਿਵਾਰ ਬਾਲੀ ਬੱਚਾ ਲੈ ਕੇ ਇੱਕ ਹਫ਼ਤਾ ਬਾਹਰ ਚਲੇ ਜਾਂਦੇ ਆ, ਫਿਰ ਆਣ ਕੇ ਦੁਬਾਰਾ ਤੋਂ ਘਰ ਬਣਾਉਣੇ ਪੈਂਦੇ ਹਨ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਤੁਸੀਂ ਸਾਡੇ ਸਿੱਖ ਬਣੋ, ਸਤਿਨਾਮ ਦਾ ਜਾਪ ਜਪਿਆ ਕਰੋ, ਤੁਹਾਡੇ ਘਰ ਨਹੀਂ ਸੜਨਗੇ। ਨਗਰ ਵਾਸੀ ਕਹਿਣ ਲੱਗੇ, ਠੀਕ ਹੈ, ਅਸੀਂ ਤੁਹਾਡੇ ਸਿੱਖ ਬਣਾਂਗੇ, ਨਾਮ ਜਪਾਂਗੇ, ਪਰ ਹੁਣ ਉਹ ਸਮਾਂ ਆ ਗਿਆ ਜਦੋਂ ਅਸੀਂ ਆਪਣਾ ਸਮਾਨ ਲੱਦ ਕੇ ਬਾਹਰ ਜਾਂਦੇ ਹਾਂ, ਦੈਂਤ ਆਉਣ ਵਾਲਾ ਹੈ। ਜਿਸ ਦਿਨ ਅੱਗ ਲੱਗਣ ਦਾ ਸਮਾਂ ਆਇਆ, ਸਾਰੇ ਲੋਕ ਪਰਿਵਾਰਾਂ ਸਮੇਤ ਸਤਿਗੁਰੂ ਜੀ ਦੇ ਪਾਸ ਨਗਰ ਤੋਂ ਬਾਹਰ ਆਣ ਕੇ ਬੈਠ ਗਏ, ਸਤਿਗੁਰ ਨਾਮ ਜਪਣ ਲੱਗੇ। ਦੇਵ ਆਇਆ, ਬੜਾ ਕ੍ਰੋਧਵਾਨ ਹੋਇਆ ਤੇ ਕਹਿਣ ਲੱਗਾ, ਮੇਰਾ ਡਰ ਤੁਸੀਂ ਹੁਣ ਵਿਸਾਰ ਦਿੱਤਾ ਹੈ, ਅੱਗੇ ਤਾਂ ਘਰ ਸੜਦਾ ਸੀ, ਹੁਣ ਤੁਹਾਨੂੰ ਸਾਰਿਆਂ ਨੂੰ ਭਸਮ ਕਰਕੇ ਜਾਵਾਂਗੇ। ਬਾਕੀ ਇਹ ਦੂਜੇ ਪਾਸੇ ਆਓ ਵੀ ਦੇਖਦੇ ਹਾਂ ਆਪਾਂ।
ਲੋਕ ਡਰਨ ਲੱਗੇ ਤੇ ਸਤਿਗੁਰ ਨੂੰ ਬਚਾਅ ਵਾਸਤੇ ਕਹਿਣ ਲੱਗੇ। ਉਹ ਦੇਵ ਇਸ ਤਰ੍ਹਾਂ ਜਾਪਦਾ ਸੀ ਜਿਵੇਂ ਉਸ ਦਾ ਸਿਰ ਅਸਮਾਨ ਵਿੱਚ, ਪੈਰ ਧਰਤੀ ਪਰ, ਵੱਡਾ ਵਿਕਰਾਲ ਰੂਪ ਸੀ, ਲੋਹੇ ਜੈਸਾ ਰੰਗ, ਹੱਥ ਵਿੱਚ ਅੱਗ ਸੀ। ਲੋਕਾਂ ਵੱਲ ਦੇਖਦਾ ਹੋਇਆ ਜੀਭ ਨੂੰ ਫੇਰ ਰਿਹਾ ਸੀ ਅਤੇ ਡਰਾ ਰਿਹਾ ਸੀ। ਜਦ ਸਤਿਗੁਰੂ ਜੀ ਨੇ ਪਾਸੇ ਤੋਂ ਦ੍ਰਿਸ਼ਟੀ ਪਾਈ ਤਾਂ ਧੜੰਮ ਕਰਕੇ ਡਿੱਗ ਪਿਆ ਤੇ ਮੁਰਛਾ ਹੋ ਗਿਆ। ਸਤਿਗੁਰੂ ਜੀ ਨੂੰ ਦਇਆ ਆਈ, ਆਪਣੇ ਚਰਨ ਉਸ ਦੇ ਸਿਰ 'ਤੇ ਛੁਆਇਆ ਤੇ ਦੈਵ ਖੜ੍ਹਾ ਹੋ ਗਿਆ ਅਤੇ ਗੁਰੂ ਜੀ ਦੇ ਚਰਨੀਂ ਲੱਗ ਗਿਆ। ਕਹਿਣ ਲੱਗਾ, "ਪ੍ਰਭ ਜੀ, ਮੈਨੂੰ ਬਖਸ਼ ਲਓ, ਮੇਰੇ ਅਪਰਾਧ ਦੀ ਖਿਮਾ ਕਰੋ।" ਇਸ ਤਰ੍ਹਾਂ ਇਹ ਸਾਰਾ ਕੌਤਕ ਵੇਖ ਕੇ ਨਗਰ ਵਾਸੀ ਸਤਿਗੁਰੂ ਜੀ ਦੇ ਚਰਨੀਂ ਲੱਗੇ। ਗੁਰੂ ਜੀ ਨਗਰ ਵਾਸੀਆਂ ਨੂੰ ਕਿਹਾ ਕਿ ਭਾਈ, ਇੱਥੇ ਇੱਕ ਬਹੁਤ ਸੋਹਣੀ ਧਰਮਸ਼ਾਲਾ ਬਣਾਉਣੀ ਤੇ ਆਏ ਗਏ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਦੋਨੋਂ ਟਾਈਮ ਸਤਿਗੁਰ ਦਾ ਜਾਪ ਕਰਿਆ ਕਰੋ। ਸਤਿਗੁਰੂ ਜੀ ਮਹਾਰਾਜ ਨੇ ਵਰ ਦਿੱਤਾ ਕਿ ਇਸ ਧਰਮਸ਼ਾਲਾ ਵਿੱਚ ਜੋ ਵੀ ਮਾਈ ਭਾਈ ਪ੍ਰੇਮ ਨਾਲ ਭਜਨ ਕਰੇਗਾ, ਪਾਣੀ ਭਰੇਗਾ, ਜੋ ਵੀ ਕਿਸੇ ਕਿਸਮ ਦੀ ਸੇਵਾ ਕਰੇਗਾ, ਉਹ ਪਰਮ ਗਤੀ ਕੋ ਪ੍ਰਾਪਤ, ਮਤਲਬ ਪਾਵੇਗਾ ਅਤੇ ਸ੍ਰੀ ਗੁਰੂ ਜੀ ਦੇ ਨੇ ਲੋਕ ਮੇਂ ਪ੍ਰਾਪਤ ਹੋਏਗਾ। ਤਦ ਉਹ ਦੈਵ ਨੇ ਕਿਹਾ, "ਮਹਾਰਾਜ, ਮੇਰੇ ਕਲਿਆਣ ਕਿਸ ਤਰ੍ਹਾਂ ਹੋਵੇਗੀ?" ਤਾਂ ਹੁਕਮ ਕੀਤਾ ਕਿ ਆਪਣੇ ਸਿਰ ਉੱਪਰ ਧਰਮਸ਼ਾਲਾ ਵਿੱਚ ਪਾਣੀ ਭਰੇਗਾ ਤਾਂ ਸਮਾਂ ਆਉਣ 'ਤੇ ਤੇਰਾ ਵੀ ਕਲਿਆਣ ਹੋ ਜਾਵੇਗਾ। ਇਸ ਤਰ੍ਹਾਂ ਸਾਰਾ ਪਿੰਡ ਗੁਰੂ ਜੀ ਦੇ ਸਿੱਖ ਬਣੇ। ਇਸ ਗੁਰਦੁਆਰੇ ਦੀ ਮਹਾਨਤਾ ਜਾਂ ਬੜ ਤੀਰਥ ਤਾਂ ਹੀ ਕਿਹਾ ਹੈ ਕਿ ਸਤਿਗੁਰੂ ਨਾਨਕ ਦੇਵ ਜੀ ਨੇ ਮਹਾਰਾਜ ਨੇ ਆਪ ਹੁਕਮ ਕਰਕੇ ਬਣਵਾਇਆ ਤੇ ਦੈਂਤ ਵਰਗੇ ਵੱਡੇ ਪਾਪੀਆਂ ਨੂੰ ਵੀ ਇਸ ਜਗ੍ਹਾ ਤਾਰਿਆ। ਇਸ ਧਰਤੀ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਵੀ ਪ੍ਰਾਪਤ ਹੈ। 4 ਜੁਲਾਈ 1705 ਈਸਵੀ ਨੂੰ ਇੱਥੇ ਗੁਰੂ ਸਾਹਿਬ ਆਏ। ਅੰਮ੍ਰਿਤ ਵੇਲੇ ਦਾ ਦੀਵਾਨ ਲਾਉਣ ਤੋਂ ਬਾਅਦ ਹਰੀਪੁਰਾ ਸਾਹਿਬ ਗਏ। ਇੱਥੇ ਗੁਰੂ ਜੀ ਨੇ ਥੇੜੀ ਫੱਕਰਸਰ ਨੇੜੇ ਮਲੋਟ ਤੋਂ ਆਏ ਅਤੇ ਵਾਪਸ ਥੇੜੀ ਚਲੇ ਗਏ। ਗ੍ਰੰਥ ਮਾਨਕੋਸ਼ ਰਚਿਤ ਭਾਈ ਕਾਹਨ ਸਿੰਘ ਨਾਭਾ, ਪੰਨਾ 168-69 ਦੇਖੋ। ਸ੍ਰੀ ਗੁਰੂ ਤੀਰਥ ਸੰਗ੍ਰਹਿ ਰਚਿਤ ਪੰਡਤ ਤਾਰਾ ਹਰਨ ਰੋਤਮ ਹਰਿਦੁਆਰ ਕਣਖਲ, ਪੰਨਾ 182-83 ਦੇਖੋ।
ਆਹ ਗੁਰੂ ਘਰ ਦਾ ਸਰੋਵਰ ਸਾਹਿਬ ਹੈ। ਇੱਥੇ ਬਹੁਤ ਭਾਰੀ ਮੱਸਿਆ ਲੱਗਦੀ ਆ। ਮੱਸਿਆ ਵਾਲੇ ਦਿਨ ਬਹੁਤ ਸੰਗਤ ਇੱਥੇ ਆਉਂਦੀ ਹੈ ਤੇ ਇਸ਼ਨਾਨ ਕਰਦੀ ਹੈ। ਇਸ ਗੁਰਦੁਆਰੇ ਦੀ ਕਾਰ ਸੇਵਾ ਦਿੱਲੀ ਵਾਲੀ ਕਾਰ ਸੇਵਾ ਬਾਬਿਆਂ ਨੂੰ 1993 ਵਿੱਚ ਸੌਂਪੀ ਗਈ ਸੀ। ਇੱਥੋਂ ਦੇ ਇਲਾਕੇ ਦੇ ਜਿੰਨੀ ਸੰਗਤ ਸੀਗੀ, ਉਹਨਾਂ ਨੇ ਆਵਦੇ ਪਿੰਡਾਂ ਦੀ ਪੰਚਾਇਤਾਂ ਤੋਂ ਮਤੇ ਪਵਾ ਕੇ ਉਹ ਮਤੇ ਦਿੱਲੀ ਵਾਲੇ ਬਾਬਿਆਂ ਕੋਲ ਲੈ ਕੇ ਗਏ ਤੇ ਉਹਨਾਂ ਨੇ ਇੱਥੋਂ ਦੀ ਕਾਰ ਸੇਵਾ 1993 ਵਿੱਚ ਸ਼ੁਰੂ ਕਰਵਾਈ ਗਈ ਸੀ। ਜੋ ਇੱਥੋਂ ਦੇ ਕਾਰੀਗਰ ਮਿਸਤਰੀ ਸੀਗੇ, ਉਹਨਾਂ ਨੇ ਆਪਦੀ ਬਹੁਤ ਸੋਹਣੀ ਕਲਾਕਾਰੀ ਵਿਖਾਈ ਆ। ਜਿਵੇਂ ਕਿ ਤੁਸੀਂ ਵੀਡੀਓ 'ਚ ਵੇਖ ਰਹੇ ਹੋ ਵੀ ਪੱਥਰ ਵਿੱਚ ਜਾਨਵਰਾਂ ਦੇ ਨਮੂਨੇ ਬਣਾਏ ਗਏ ਆ, ਬਹੁਤ ਹੀ ਸੋਹਣੇ ਸੁਚੱਜੇ ਢੰਗ ਨਾਲ ਬਣਾਏ ਗਏ ਆ। ਤੇ ਜੋ ਇੱਥੋਂ ਦੇ ਮਹਾਂਪੁਰਖ ਹੋਏ ਸੀ ਨਾ, ਜਿਨ੍ਹਾਂ ਨੇ ਕਾਰ ਸੇਵਾ ਕਰੀ, ਬਾਬਾ ਢਿੱਲੋਂ ਤੇ ਬਾਬਾ ਤਾਰਾ ਜੀ, ਵੀ ਉਹਨਾਂ ਬਾਰੇ ਵੀ ਇਲਾਕੇ ਦੇ ਵਿੱਚ ਹਰ ਬੱਚੇ ਬੱਚੇ ਨੂੰ ਪਤਾ ਜੀ ਉਹ।
ਮਤਲਬ ਆਪਣੇ ਇਲਾਕੇ ਦੇ ਲੋਕਾਂ ਦੇ ਵਿੱਚ ਆਮ ਗੱਲ ਇੱਕ ਰਹਿੰਦੀ ਸੀ ਕਿ ਜੇ ਬਾਬਾ ਸੁੱਚਾ ਸਿੰਘ ਢਿੱਲੋਂ ਨੂੰ ਆਪਾਂ ਜਾ ਕੇ ਉਹਨਾਂ ਦੇ ਹੱਥ ਆਪਣੀ ਜੋ ਦਸਵੰਧ ਦਾ ਦੇਤਾ, ਤਾਂ ਸਮਝ ਲਓ ਵੀ ਉਹ ਚੰਗੇ ਕੰਮ ਤੇ ਲੱਗ ਗਿਆ। ਇੰਨੀ ਉਹ ਸੁੱਚੀ ਸੱਚੀ ਰੂਹ ਸੀ ਤੇ ਜੋ ਕਿ ਅੱਜ ਆਪਣੇ ਵਿੱਚ ਨਹੀਂ ਰਹੇ, ਤੇ ਸਾਡੇ ਲਈ ਵੀ ਚਲੋ ਬਹੁਤ ਦੁੱਖ ਦੀ ਗੱਲ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਤੇ ਇਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਥੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ, ਹਰੀਪੁਰਾ ਵੱਡ ਤੀਰਥ, ਗੁਰਦੁਆਰਾ ਚਰਨ ਪਾਕ ਸਾਹਿਬ ਪਾਤਸ਼ਾਹੀ ਪਹਿਲੀ, ਹਰੀਪੁਰਾ ਵੱਡ ਤੀਰਥ। ਇਹ ਹੈਗਾ 20 ਫੱਗਣ 2003 ਤੋਂ ਤੇ ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ ਇੱਥੋਂ ਦੀ ਪਿੰਡ ਦੀ ਸੰਗਤ ਵੱਲੋਂ ਕਰਵਾਇਆ ਗਿਆ ਸੀ। ਤੇ ਆਹ ਗੁਰਦੁਆਰਾ ਸਾਹਿਬ ਜੋ ਆਪਣੇ ਇਹਨਾਂ ਦੇ ਜਮਾਂ ਸਾਹਮਣੇ ਆ, ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਗਿਆ ਸੀ ਪੂਰੇ ਸਮੁੱਚੇ ਨਗਰ ਵੱਲੋਂ। ਇਹ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਮਤਲਬ ਫੋਟੋ ਲਈ ਗਈ ਹੈ, ਜੋ ਕਿ ਉਹਨਾਂ ਦੇ ਇਸ ਪੱਥਰ ਉੱਪਰ ਚਰਨਾਂ ਦੀ ਆਕ੍ਰਿਤੀ ਦਿਖਾਈ ਗਈ ਆ। ਬਾਕੀ ਇੱਥੇ ਗੁਰਦੁਆਰਾ ਸਾਹਿਬ ਦੇ ਵੱਲੋਂ ਹਰੇਕ ਪਿੰਡਾਂ ਨੂੰ ਸੇਵਾ ਵੰਡੀ ਹੋਈ, ਜਿਵੇਂ ਕਿ ਇਸ ਦਿਨ ਤੁਸੀਂ ਸੇਵਾ ਕਰਨੀ ਹੈ, ਇਸ ਦਿਨ ਤੁਸੀਂ ਕਰਨੀ ਹੈ। ਤਾਂ ਆਪਣਾ ਹਫਤੇ ਦੇ ਵਿੱਚ ਸ਼ੁੱਕਰਵਾਰ ਦਾ ਦਿਨ ਆਉਂਦਾ ਹੈ। ਅੱਜ ਸ਼ੁੱਕਰਵਾਰ ਹੀ ਆ, ਅਸੀਂ ਅੱਜ ਵੀਡੀਓ ਬਣਾਉਣ ਆਏ ਸੀ। ਤਾਂ ਅੱਜ ਆਪਣੇ ਪਿੰਡ ਦੀ ਸੰਗਤ ਜਿਵੇਂ ਇੱਥੇ ਆਈ ਹੋਈ ਆ, ਤੇ ਸਾਡਾ ਮਕਸਦ ਅੱਜ ਦੇ ਦਿਨ ਦਾ ਆਉਣ ਦਾ ਇਹ ਸੀ ਕਿ ਤੁਹਾਨੂੰ ਵੱਧ ਤੋਂ ਵੱਧ ਮਤਲਬ ਕਵਰ ਕਰਕੇ ਵੀਡੀਓ ਵਿਖਾ ਸਕੀਏ। ਜੇ ਆਪਾਂ ਜ਼ਿਆਦਾ ਸੰਗਤ ਦੇ ਵਿੱਚ ਆਉਣੇ ਆ, ਇੱਕ ਤਾਂ ਉੱਥੇ ਕੋਈ ਆਪਾਂ ਕਵਰੇਜ ਨਹੀਂ ਲੈ ਸਕਦੇ ਕਿ ਜਿਵੇਂ ਅੱਜ ਥੋੜ੍ਹੇ ਮਤਲਬ ਸੰਗਤ ਘੱਟ ਹੋਣ ਕਰਕੇ ਤੇ ਆਪਾਂ ਵਧੀਆ ਵਿਖਾਈ ਜਾਂਦੇ ਤੁਹਾਨੂੰ। ਪਰ ਜੇ ਮੱਸਿਆ ਤੇ ਵੇਖਦੇ ਤਾਂ ਮੱਸਿਆ ਤੇ ਤਾਂ ਇੱਕ ਹਿਸਾਬ ਦਾ ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਹੈ। ਇਸ ਕਰਕੇ ਅਸੀਂ ਅੱਜ ਦਾ ਦਿਨ
ਆਏ ਆਇਓ ਕਿਉ ਕਿਉ ਕਰਾਇਆ।
ਇਹ ਲੰਗਰ ਹਾਲ ਆ ਗਿਆ ਜੀ। ਤੇ ਲੰਗਰ ਹਾਲ ਇੱਥੇ ਦੋ ਨੇ। ਇਹ ਵੈਸੇ ਬਾਕੀ ਦਿਨਾਂ 'ਚ ਇੱਥੇ ਸੰਗਤ ਬੈਠਦੀ ਏ ਤੇ ਜਦੋਂ ਮੱਸਿਆ ਹੁੰਦੀ ਆ, ਮੱਸਿਆ ਦੇ ਟਾਈਮ 'ਚ ਆਹ ਲੰਗਰ ਹਾਲ ਵੀ ਛੋਟਾ ਪੈ ਜਾਂਦਾ ਇੱਕ ਹਿਸਾਬ ਨਾਲ, ਕਿਉਂਕਿ ਇੱਥੇ ਸੰਗਤ ਬਹੁਤ ਭਾਰੀ ਮਾਤਰਾ 'ਚ ਆਉਂਦੀ ਆ ਤੇ ਪਿੰਡਾਂ ਦੇ ਪਿੰਡਾਂ 'ਚੋਂ ਟਰੈਕਟਰ ਟਰਾਲੀਆਂ ਤੇ ਇੱਕ ਇੱਕ ਪਿੰਡ 'ਚੋਂ ਦੋ ਦੋ ਤਿੰਨ ਤਿੰਨ ਟਰੈਕਟਰ ਟਰਾਲੀਆਂ ਭਰ ਭਰ ਕੇ ਆਉਂਦੇ ਜਿਵੇਂ, ਤੇ ਸਾਰਾ ਇੱਥੇ ਭਰਿਆ ਹੁੰਦਾ ਜਿਵੇਂ ਕਿ ਜਿਵੇਂ ਆਪਾਂ ਮੇਲਾ ਕਾਫੀ ਜਿਵੇਂ ਵੱਡਾ ਮੇਲਾ ਆਪਾਂ ਧਾਰਮਿਕ ਸਥਾਨਾਂ 'ਤੇ ਆਪਾਂ ਵੇਖਦੇ ਹਾਂ ਜਿਵੇਂ, ਤਾਂ ਇਹੋ ਜਿਹਾ ਹੋ ਜਾਂਦਾ। ਬਾਕੀ ਤੁਸੀਂ ਵੇਖ ਸਕਦੇ ਹੋ ਜੋ ਨਾ ਐਡਾ ਜੋ ਲੰਗਰ ਹਾਲ ਆ, ਇਹ ਐਡਾ ਵੱਡਾ ਸਿਰਫ ਚਾਰ ਪਿੱਲਰਾਂ 'ਤੇ ਖੜ੍ਹਾ ਕੀਤਾ ਹੋਇਆ, ਸਿਰਫ ਚਾਰ ਪਿੱਲਰਾਂ 'ਤੇ ਖੜ੍ਹਾ ਹੋਇਆ ਹੈ। ਤੇ ਕੋਈ ਹੁਣ ਇਹਨੂੰ ਇੰਨਾ ਹੈ ਨਹੀਂ ਗਾ ਕਿ ਕੋਈ ਹੋਰ ਸਪੋਰਟ ਨਹੀਂ ਮਿਲੀ ਵੀ, ਤੇ ਚਾਰ ਪਿੱਲਰਾਂ ਦੀ ਸਪੋਰਟ 'ਤੇ ਖੜ੍ਹਾ ਹੋਇਆ। ਜੋ ਆ ਕੰਮ ਚੱਲ ਰਿਹਾ ਜਿਵੇਂ, ਬਾਕੀ ਇੱਥੇ ਆਪਣੇ ਪਿੰਡ ਦੀ ਸੰਗਤ ਵੀ ਲੱਗੀ ਹੋਈ ਆ, ਆਪਣੇ ਤਾਈ ਚਾਚੇ ਸਾਰੇ ਸਭ ਇੱਥੇ ਲੱਗੇ ਹੋਏ ਨੇ ਜਿਵੇਂ। ਇਹ ਕਾਰ ਸੇਵਾ ਵੱਲੋਂ ਸੇਵਾ ਕਰਾਈ ਜਾਂਦੀ ਆ। ਇਹ ਸੈਕਿੰਡ ਫਲੋਰ ਆ ਗਿਆ, ਇਹ ਦੀਵਾਨ ਹਾਲ ਹੈ ਜੀ। ਬਹੁਤਿਆਂ ਨਾਲੋਂ ਜ਼ਿਆਦਾ ਇਸ ਸਥਾਨ ਦਾ ਪਤਾ ਹੀ ਨਹੀਂ ਲੋਕਾਂ ਨੂੰ ਕਿ ਇੱਥੇ ਇੰਨਾ ਪ੍ਰਸਿੱਧ ਤੇ ਗੁਰੂਆਂ ਪੀਰਾਂ ਦੀ ਚਰਨ ਛੋਹ ਧਰਤੀ ਹੈ ਇਹ। ਤੇ ਬਾਕੀ ਪਤਾ ਐਵੇਂ ਆ ਕਿ ਇਹ ਟੁੱਟਵਾਂ ਜਿਹਾ ਰਹਿ ਜਾਂਦਾ ਜਿਵੇਂ ਆਪਣਾ ਅਬੋਹਰ। ਤੇ ਚੜ੍ਹਦੇ ਏਰੀਏ ਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇੱਧਰ ਇੰਨਾ ਪ੍ਰਸਿੱਧ ਸਥਾਨ ਵੀ ਹੈਗਾ। ਇਸ ਜਗ੍ਹਾ ਦੇ ਅੰਦਰ ਤਾਂ ਨਹੀਂ ਗਏ ਕਿਉਂਕਿ ਇਹ ਗਿੱਲਾ ਸੀਗਾ ਤੇ ਸਾਡੇ ਥੋੜ੍ਹੇ ਪੈਰ ਨਹੀਂ ਸਹੀ ਸੀ ਤੇ ਉੱਥੇ ਪਾਣੀ ਪੂਣੀ ਪਾਇਆ ਹੋਇਆ ਸੀ, ਤਾਂ ਫਿਰ ਇਸ ਲਈ। ਤੇ ਉਹ ਆਪਣੇ ਪਿੰਡ ਦੀ ਸੰਗਤ ਲੱਗੀ ਹੋਈ ਆ, ਆਪਣੇ ਪਿੰਡ ਵੱਲੋਂ ਜੋ ਅੱਜ ਸੇਵਾ ਹੀ ਕਮਾਲ ਵਾਲਾ ਪਿੰਡ ਵੱਲੋਂ ਜੋ ਆਪਣੇ ਸੇਵਾ ਆਈ ਹੋਈ ਆ, ਇਹ ਲੱਗੇ ਹੋਏ ਆ। ਦੇਖ ਸਕਦੇ ਹੋ ਤੁਸੀਂ।
ਇੱਥੇ ਹਰ ਰੋਜ਼ ਸੇਵਾ ਕਰਵਾਈ ਜਾਂਦੀ ਹੈ ਅਲੱਗ-ਅਲੱਗ ਇਲਾਕੇ ਦੇ ਪਿੰਡਾਂ ਵੱਲੋਂ। ਅੱਜ ਸ਼ੁੱਕਰਵਾਰ ਦਾ ਦਿਨ ਸੀ, ਅੱਜ ਆਪਣੇ ਪਿੰਡ ਦੀ ਵਾਰੀ ਸੀ ਤੇ ਸੰਗਤਾਂ ਆਉਂਦੀਆਂ ਵੀ ਨੇ, ਬਹੁਤ ਖੁਸ਼ ਹੋ ਕੇ ਆਉਂਦੀਆਂ। ਤੇ ਜਮਾਂ ਨਾਲੋਂ ਟ੍ਰੇਨ ਲੰਘਦੀ ਆ ਤੇ ਆ ਇੱਥੇ ਹੈਗਾ ਪਾਰਕਿੰਗ ਆ ਗਈ, ਜਿਵੇਂ ਆ ਟ੍ਰੇਨ ਦੇ ਨਾਲੋਂ ਨਾਲੋਂ ਨਾ, ਮੈਂ ਜ਼ੂਮ ਕਰਕੇ ਵਿਖਾਉਣਾ, ਆਹ ਸਾਰੀ ਪਾਰਕਿੰਗ ਹੁੰਦੀ ਆ। ਤਾਂ ਇੱਥੋਂ ਦੂਰ ਦੂਰ ਤੱਕ ਜੇ ਮੱਸਿਆ ਵਾਲੇ ਦਿਨ ਤਾਂ ਜਗ੍ਹਾ ਨਹੀਂ ਹੁੰਦੀ ਗੱਡੀ ਪਾਰਕ ਕਰਨ ਨੂੰ ਵੀ, ਤਾਂ ਸਾਰਾ ਸੰਗਤ ਇੰਨੀ ਪਹੁੰਚਦੀ ਆ ਜਿਵੇਂ। ਤਾਂ ਮੇਨ ਮਕਸਦ ਇਹ ਸੀ ਅੱਜ ਦਾ ਸਾਡਾ ਕਿ ਜੋ ਨੇੜੇ ਦੇ ਆ, ਨੇੜੇ ਦਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੈ ਇਸ ਗੁਰਦੁਆਰਾ ਸਾਹਿਬ ਦਾ, ਪਰ ਜਿਹੜੇ ਲੋਕ ਦੂਰ ਤੋਂ ਨੇ, ਜਿਹੜੇ ਇਸ ਇਲਾਕੇ ਤੋਂ ਨਹੀਂ ਪਤਾ ਗਾ, ਤਾਂ ਉਹ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਦਰਸ਼ਨ ਕਰਨ, ਉਹਨਾਂ ਨੂੰ ਇਸ ਜਗ੍ਹਾ ਦਾ ਮਹਾਨਤਾ ਦਾ ਪਤਾ ਲੱਗੇ। ਹੁਣੇ ਤੁਹਾਨੂੰ ਆਪਾਂ ਗੁਰਦੁਆਰਾ ਹਰਿਪੁਰਾ ਸਾਹਿਬ ਦੇ ਦਰਸ਼ਨ ਕਰਵਾਏ ਸੀ, ਤਾਂ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ। ਤਾਂ ਉਹ ਗੁਰਦੁਆਰਾ ਇਸ ਤੋਂ ਹਟਵਾਂ ਕੋਈ 4 ਕੁ ਕਿਲੋਮੀਟਰ, ਤੇ ਹੁਣ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਵਾਵਾਂਗੇ ਜੀ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ।
ਹਰੀਪੁਰ ਸਾਹਿਬ ਦੇ ਜਿਹੜਾ ਪੁਰਾਣਾ ਗੇਟ ਆ ਹੁੰਦਾ ਸੀਗਾ ਗੁਰਦੁਆਰੇ ਦਾ।
ਪੁਰਾਣਾ ਗੇਟ?
ਹਾਂ, ਪੁਰਾਣਾ ਗੇਟ ਆ ਹੁੰਦਾ ਸੀ ਹਰੀਪੁਰ ਸਾਹਿਬ ਦਾ, ਗੁਰਦੁਆਰਾ ਸਾਹਿਬ ਦਾ।
ਉਹ ਆਪਣਾ ਗੁਰਦੁਆਰਾ ਅਕਾਲਗੜ੍ਹ ਸਾਹਿਬ।
ਹਾਂਜੀ।
ਉਹ ਕਿੰਨੇ ਕਿਲੋਮੀਟਰ ਹੈ?
4 ਕਿਲੋਮੀਟਰ ਹੈਗਾ।
ਲਗਭਗ 2.5, 3 ਜਾਂ 4 ਦੇ ਲਾਗੇ ਆ।
ਲਗਭਗ ਇੰਨਾ ਹੈਗਾ।
ਉਹ ਸਥਾਨ ਗੁਰੂ ਗੋਬਿੰਦ ਸਿੰਘ ਦਾ ਹੈਗਾ ਵੀ ਉੱਥੇ ਜੰਡ ਥੱਲੇ ਆ ਕੇ ਬਾਬੇ ਨੇ ਘੋੜਾ ਬੰਨ੍ਹਿਆ ਸੀ, ਰਾਤ ਕੱਟੀ ਸੀ ਉੱਥੇ।
ਠੀਕ।
ਉੱਥੇ ਪਤਾ ਲੱਗਿਆ ਸੀ ਬਾਬਾ ਜੀ ਨੂੰ ਵੀ ਇੱਥੇ ਗੁਰੂ ਨਾਨਕ ਦੇਵ ਜੀ ਆਏ ਆ, ਵੀ ਫਿਰ ਥਾਂ ਤੇ ਮੱਥਾ ਟੇਕਣ ਆਏ ਸੀ।
ਇਹ ਮੋੜ ਆ ਇੱਥੋਂ, ਜਿੱਥੋਂ ਮੁੜ ਕੇ ਜਿਵੇਂ ਸਿੱਧਾ ਆ ਕੇ, ਆਹ ਪਹਿਲਾਂ ਹੀ ਮੋੜ ਆ ਜਿੱਥੋਂ ਮੁੜ ਜਾਣਾ ਆਪਾਂ। ਇਹ ਗੁਰਦੁਆਰਾ ਅਕਾਲਗੜ੍ਹ ਸਾਹਿਬ। ਇਹ ਵਣ ਥੱਲੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤਾਂ ਜਦੋਂ ਪਾਤਸ਼ਾਹ ਜੀ ਇੱਥੇ ਆਏ ਸੀ, ਇਸ ਜਗ੍ਹਾ ਤੇ ਰੁਕੇ ਸੀ। ਤੇ ਆਹ ਦੇਖ ਸਕਦੇ ਹੋ ਤੁਸੀਂ, 1705 ਤੋਂ ਲੈ ਕੇ ਹੁਣ ਤੱਕ ਵੇਖ ਲਓ ਕਿੰਨਾ ਟਾਈਮ ਹੋ ਗਿਆ। ਖੈਰ, ਇਹ ਉਸ ਤੋਂ ਵੀ ਪਹਿਲਾਂ ਦਾ ਹੋਏਗਾ ਤੇ ਪਰ ਹੁਣ ਤੱਕ ਵੇਖੋ ਕਿਵੇਂ ਖੜਾ ਹੋਇਆ ਇੰਨੇ ਸੌ ਸਾਲਾਂ ਤੋਂ ਲੈ ਕੇ। ਬਸ ਇਹੀ ਹੈ ਕਿ ਇਹ ਕੋਈ ਰੱਬੀ ਤਾਕਤ ਸੀ ਜਿਹਦੇ ਕਰਕੇ ਹੁਣ ਤੱਕ ਇਹ ਵਣ ਹਜੇ ਵੀ ਉਸੇ ਤਰ੍ਹਾਂ ਹੀ ਖੜਾ ਹੋਇਆ ਹੈ। ਤੇ ਪੱਤੇ ਇਹਦੇ ਹਰੇ ਨੇ, ਕੋਈ ਇਹੋ ਜਿਹਾ ਨਹੀਂ ਗਾ ਵੀ। ਆ ਮੈਂ ਤੁਹਾਨੂੰ ਦੂਰੋਂ ਹੀ ਵਿਖਾ ਦਿੰਦਾ। ਆਪਾਂ ਪਹੁੰਚ ਗਏ ਗੁਰਦੁਆਰਾ ਅਕਾਲਗੜ੍ਹ ਸਾਹਿਬ, ਜੋ ਕਿ ਆਪਣੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ।
ਤੇ ਆਪਾਂ ਇਤਿਹਾਸ ਦੱਸਦੇ ਹਾਂ ਤੁਹਾਨੂੰ। ਇਹ ਸੰਖੇਪ ਇਤਿਹਾਸ ਅਕਾਲਗੜ੍ਹ ਸਾਹਿਬ। ਸ੍ਰੀ ਗੁਰੂ ਗੋਬਿੰਦ ਸਿੰਘ ਜੀ 4 ਜੁਲਾਈ 1705 ਨੂੰ ਫੱਕਰਸਰ ਥੇੜੀ ਤੋਂ ਚੱਲ ਕੇ ਹਰੀਪੁਰੇ ਚਰਨ ਪਾਏ। ਰਾਤ ਨੂੰ ਵਿਸ਼ਰਾਮ ਕੀਤਾ। ਅੰਮ੍ਰਿਤ ਵੇਲੇ ਦੀਵਾਨ ਲਾ ਕੇ ਦੀਨ ਦੁਨੀਆ ਨੂੰ ਤਾਰਦੇ ਹੋਏ ਵਾਪਸ ਥੇੜੀ ਚਲੇ ਗਏ। ਸ੍ਰੀ ਗੁਰੂ ਤੀਰਥ ਸੰਗ੍ਰਹਿ ਗ੍ਰੰਥ ਪੰਨਾ 182-83, ਰਚਿਤ ਸ੍ਰੀ ਪੰਡਤ ਤਾਰਾ ਹਰੀ ਨਰੋਤਨ, ਹਰਿਦੁਆਰ ਕੰਥਲ ਮਹਾਨ ਕੋਸ਼ 168-69, ਭਾਈ ਕਾਹਨ ਸਿੰਘ ਨਾਭਾ। ਇਸੇ ਦੇ ਨਾਲ ਤੁਹਾਨੂੰ ਅਗਲਾ ਵਲੌਗ ਥੇੜੀ ਸਾਹਿਬ ਦਾ ਵੇਖਣ ਨੂੰ ਮਿਲੇਗਾ। ਇਹ ਗੁਰਦੁਆਰਾ ਸਾਹਿਬ ਖੇਤਾਂ ਦੇ ਵਿੱਚ ਸਥਿਤ ਆ। ਜਿਵੇਂ ਆਪਾਂ ਆਮ ਤੌਰ ਤੇ ਵੇਖਦੇ ਹਾਂ ਵੀ ਗੁਰਦੁਆਰਾ ਸਾਹਿਬ ਪਿੰਡ ਦੇ ਨਾਲ ਲੱਗੇ ਦੇ ਜਾਂ ਥਾਵਾਂ ਤੇ, ਤਾਂ ਇਹ ਗੁਰਦੁਆਰਾ ਸਾਹਿਬ ਹੈਗਾ ਪਿੰਡ ਤੋਂ ਜਮਾਂ ਪਾਸੇ 4 ਕਿਲੋਮੀਟਰ ਦੂਰ ਖੇਤਾਂ ਦੇ ਵਿੱਚ। ਤਾਂ ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਜੋ ਇਹ ਗੁਰਦੁਆਰਾ ਸਾਹਿਬ ਹੈ ਨਾ, ਇਹ ਗੁਰਦੁਆਰਾ ਸਾਹਿਬ ਦਾ ਸੇਮ ਮਾਡਲ ਆਪਣੇ ਪਿੰਡ ਕਮਾਲ ਵਾਲੇ ਵਿਖੇ ਬਣਾਇਆ ਗਿਆ ਜਿਵੇਂ, ਉਹ ਵੀ ਕਦੇ ਤੁਹਾਨੂੰ ਵਿਖਾਵਾਂਗੇ ਜ਼ਰੂਰ। ਤਾਂ ਇਹਦਾ ਸੇਮ ਬਣਾਇਆ ਗਿਆ ਮਾਡਲ, ਜਮਾਂ ਸੇਮ, ਇੱਥੋਂ ਹੀ ਇਹਦਾ ਨਕਸ਼ਾ ਤਿਆਰ ਕਰਕੇ ਤੇ ਉਹ ਆਪਣੇ ਪਿੰਡ ਵਿੱਚ ਬਣਾਇਆ ਜਿਵੇਂ। ਤੇ ਹਰਿਆਲੀ ਆ ਜਿਵੇਂ ਇੱਥੇ ਜਮਾਂ ਵੇਖ ਸਕਦੇ ਹੋ। ਤੇ ਜੋ ਇੱਥੋਂ ਦੇ ਲੋਕਲ ਬੰਦਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਇਹਨਾਂ ਦੋਵਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਸਾਡਾ ਮੇਨ ਪਰਪਸ ਇਹ ਸੀਗਾ ਕਿ ਜੋ ਦੂਰ ਦੂਰ ਤੋਂ ਲੋਕੀ ਨੇ, ਉਹਨਾਂ ਨੂੰ ਇਹਨਾਂ ਦਾ ਪਤਾ ਹੋਵੇ ਕਿ ਇਹ ਜਗ੍ਹਾ ਦਾ ਇਤਿਹਾਸ ਕੀ ਆ, ਕੀ ਕੁਛ ਹੈਗਾ ਇੱਥੇ। ਵਾਹਿਗੁਰੂ ਜੀ।
ਵੇਖੇ ਕਿਤੇ ਇਤਿਹਾਸ ਨਹੀਂ ਲਿਖਿਆ?
ਬਾਹਰ ਲਿਖਿਆ।
ਲਿਖਿਆ?
ਮੈਂ ਬਾਹਰ ਹੋਵੇ, ਬਾਹਰ ਕੱਟ ਕੇ।